ਫਿਲਮੀ ਅਦਾਕਾਰ ਨੀਰੂ ਬਾਜਵਾ ਪਹੁੰਚੇ ਅੰਮ੍ਰਿਤਸਰ ਮਾਨਯੋਗ ਕੋਰਟ ਦੇ ਵਿੱਚ, ਮੀਡੀਆ ਤੋਂ ਬਣਾਈ ਦੂਰੀ। ਨੀਰੂ ਬਾਜਵਾ ਆਪਣੀ ਤਰੀਕ ਭੁਗਤਣ ਵਾਸਤੇ ਅੱਜ ਅੰਮ੍ਰਿਤਸਰ ਮਾਨਯੋਗ ਕੋਰਟ ਦੇ ਵਿੱਚ ਪਹੁੰਚਦੇ ਨੇ। ਉੱਥੇ ਪਹੁੰਚਦਿਆਂ ਹੀ ਉਹਨਾਂ ਵੱਲੋਂ ਮੀਡੀਆ ਦੇ ਨਾਲ ਦੂਰੀ ਬਣਾ ਕੇ ਰੱਖੀ ਗਈ ਹੈ। ਮੀਡੀਆ ਦੇ ਨਾਲ ਕੋਈ ਵੀ ਗੱਲਬਾਤ ਨੀਰੂ ਬਾਜਵਾ ਵੱਲੋਂ ਸਾਂਝੀ ਨਹੀਂ ਕੀਤੀ ਗਈ। ਉੱਥੇ ਹੀ ਜਿਨ੍ਹਾਂ ਵੱਲੋਂ ਫਿਲਮ ਲਿਖੀ ਗਈ ਹੈ, ਉਹਨਾਂ ਨੇ ਮੀਡੀਆ ਦੇ ਨਾਲ ਜ਼ਰੂਰ ਗੱਲਬਾਤ ਸਾਂਝੀ ਕੀਤੀ ਹੈ। ਅੱਜ ਦਿਨ ਸੋਮਵਾਰ 18 ਤਰੀਕ, ਸਮਾਂ 12:30 ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ ਤੇ ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਮੇਰਾ ਨਾਮ ਗੁਰਜੀਤ ਸਿੰਘ, ਚੌਂਕੀ ਇੰਚਾਰਜ ਕੋਰਟ ਕੰਪਲੈਕਸ।
ਹਾਂਜੀ ਸਰ, ਕੀ ਪੂਰਾ ਮਾਮਲਾ ਤੇ ਕੌਣ ਆਇਆ ਸੀ ਕੋਰਟ 'ਚ?
ਅੱਜ ਨੀਰੂ ਬਾਜਵਾ ਆਈ ਸੀ, ਫਿਲਮ ਡਾਇਰੈਕਟਰ ਬੂਹੇ ਬਾਰੀਆਂ ਦੇ ਸੰਬੰਧ ਫਿਲਮ ਦੇ।
ਹਾਂਜੀ ਹਾਂਜੀ।
ਅੱਗੋਂ ਬਿਆਨ ਅੰਦਰ ਹੋਏ ਨੇ, ਕਿਹੜੀ ਤਰੀਕ ਮਿਲੀ ਇਹ ਸਾਨੂੰ ਕੁਛ
ਠੀਕ ਹੈ, ਠੀਕ ਹੈ, ਬਸ ਇੰਨੀ ਮਿਹਰਬਾਨੀ।
ਮੇਰਾ ਨਾਮ ਜਗਦੀਪ ਵੜਿੰਗ ਹੈ ਜੀ। ਬੂਹੇ ਬਾਰੀਆਂ ਫਿਲਮ ਲਿਖੀ ਹੈ ਜੀ ਮੈਂ।
ਅੱਜ ਕਿੱਥੇ ਪਹੁੰਚੇ ਤੁਸੀਂ?
ਅੱਜ ਅੰਮ੍ਰਿਤਸਰ ਕੋਰਟ 'ਚ ਆਏ ਆ ਜੀ ਅਸੀਂ। ਸਾਡੀ ਬੂਹੇ ਬਾਰੀਆਂ ਫਿਲਮ ਦਾ ਜਿਹੜਾ ਸਾਡਾ, ਤੁਸੀਂ ਪਿੱਛੇ ਸੁਣਿਆ ਹੀ ਹੋਣਾ ਮਸਲਾ ਜੋ ਸੀਗਾ, ਉਹ ਉਹਦੇ ਬਾਰੇ ਆਏ ਹਾਂ ਅੱਜ ਤੇ ਉਹ ਸਾਡਾ ਕੰਪਲੀਟ ਹੋ ਗਿਆ ਜੀ ਅੱਜ ਸਾਰਾ।
ਤੇ ਕੀ ਇਹਦੇ ਵਿੱਚ ਕੀ ਗੱਲ ਹੋਈ ਸੀ ਜਿਹੜਾ ਕਿ ਤੁਹਾਨੂੰ ਕੋਰਟ ਪਾਉਣਾ?
ਉਹ 'ਚ ਕੁਝ ਸ਼ਬਦਾਂ ਤੇ ਆਪੱਤੀ ਸੀ ਜੀ ਲੋਕਾਂ ਨੂੰ, ਕੁਝ ਲੋਕਾਂ ਨੂੰ, ਤੇ ਉਹ ਅਸੀਂ ਉਹਨਾਂ ਤੋਂ ਮਾਫੀ ਮੰਗ ਲਈ ਹੈ ਜੀ ਸੋਸ਼ਲ ਮੀਡੀਆ ਤੇ।
ਜੀ। ਜੀ।
ਤੇ ਉਹ ਨਤਮਸਤਕ ਵੀ ਹੋ ਗਿਆ ਜੀ।
ਹਾਂ।
ਤੇ ਉਸ ਤੋਂ ਬਾਅਦ ਚਲੋ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਮਾਫੀ ਮੰਗਣ ਤੋਂ ਬਾਅਦ ਜੇ ਕੋਈ ਬੰਦਾ ਕਿਸੇ ਨੂੰ ਦਿਲ ਦਿਖਾਉਣਾ ਤਾਂ ਕਦੇ ਕਿਸੇ ਵੀ ਫਿਲਮ ਦਾ ਮਕਸਦ ਨਹੀਂ ਹੁੰਦਾ, ਨਾ ਸਾਡੇ ਮਕਸਦ ਸੀਗਾ। ਤੇ ਜੇ ਉਹ ਉਹਨਾਂ ਨੇ ਅਸੀਂ ਹੱਥ ਜੋੜ ਕੇ ਮਾਫੀ ਮੰਗੀ ਹੈ ਤੇ ਉਹਨਾਂ ਨੇ ਵੱਡੇ ਦਿਲ ਨਾਲ ਸਾਨੂੰ ਮਾਫ ਕੀਤਾ ਜੀ। ਇਹੀ ਤਾਂ ਸਾਡਾ ਸਮਾਜ, ਇਹੀ ਤਾਂ ਸਾਡਾ ਪੰਜਾਬ ਹੈ।
ਅੱਛਾ, ਕੋਰਟ ਵੱਲੋਂ ਫੈਸਲਾ ਕੀ ਲਿੱਤਾ ਗਿਆ ਹੁਣ? ਕੀ ਕਿਹਾ?
ਨੀਰੂ ਬਾਜਵਾ।
ਨਹੀਂ, ਆਪਣਾ ਮੈਂ ਤੁਹਾਨੂੰ ਦੱਸੀ ਨਾ, ਆਪਣਾ ਮਾਫੀ ਆਪਾਂ ਮੰਗੀ ਜੀ ਉਸ ਚੀਜ਼ ਦੀ ਤੇ ਕੋਰਟ ਨੇ ਬੜਾ ਸਤਿਕਾਰਯੋਗ ਕੋਰਟ ਨੇ ਸਾਨੂੰ ਸਾਡੇ ਉਹ ਮਤਲਬ ਹਜੇ ਫੈਸਲਾ ਆਇਆ ਨਹੀਂ।
ਫੈਸਲਾ ਨਹੀਂ ਆਇਆ।
ਹਾਂਜੀ, ਹੋਰ ਥੋੜੇ ਟਾਈਮ ਚ 10, 15, 20 ਮਿੰਟ ਚ ਪਤਾ ਲੱਗ ਜੂਗਾ ਜੀ।
ਪਰ ਤੁਸੀਂ ਮਾਫੀ ਮੰਗ ਲਈ ਸੀ?
ਹਾਂਜੀ, ਅਸੀਂ ਤਾਂ ਸੋਸ਼ਲ ਮੀਡੀਆ ਤੇ ਵੀ ਮੰਗੀ ਹੈ ਜੀ, ਤੁਸੀਂ ਦੇਖਿਆ ਹੋਣਾ ਸਾਰਿਆਂ ਨੇ।
ਜਿਨ੍ਹਾਂ ਦੇ ਵੱਲੋਂ ਕੰਪਲੇਂਟ ਕੀਤੀ ਗਈ ਸੀ?
ਹਾਂਜੀ, ਹਾਂਜੀ।
ਪਹੁੰਚੇ ਇੱਥੇ?
ਹਾਂਜੀ ਹਾਂਜੀ, ਉਹ ਵੀ ਆਏ।
ਸਰ, ਪਰ ਕੁਝ ਸਮਾਜ ਦੇ ਬੰਦੇ ਕਹਿੰਦੇ ਤੁਸੀਂ ਰਾਮ ਤੀਰਥ ਮੰਦਿਰ ਜਾ ਕੇ ਫੇਰ ਹੀ ਮਾਫੀ ਆਪਾਂ ਕਬੂਲ
ਮੰਗ ਲਈ ਜੀ, ਮੰਗ ਲਈ, ਕਬੂਲ ਕਰ ਲਈ ਜੀ। ਉੱਥੇ ਮੱਥਾ ਟੇਕ ਕੇ ਆਏ ਸਪੈਸ਼ਲ ਅਸੀਂ ਉੱਥੇ ਜਾ ਕੇ ਮੰਗ।